Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ ਜੀਵਨ ਭਾਗ ਸੋਲਾਂ। ਸਾਰੀ ਰਾਤ ਬੜਾ ਵੈਰਾਗਮਈ kirtan ਹੁੰਦਾ ਰਿਹਾ। ਸਵੇਰੇ ਅੰਮ੍ਰਿਤ ਵੇਲੇ ਤੱਕ ਵੱਡਾ ਹਾਲ ਭਰ ਗਿਆ। ਜਿਉਂ-ਜਿਉਂ ਖਬਰ ਪੁੱਜ ਰਹੀ ਸੀ, ਹਰ ਪਿੰਡ ਤੋਂ ਦਰਸ਼ਨ ਲਈ ਸੰਗਤਾਂ ਤੇ ਕੀਰਤਨੀਏ ਜਥੇ ਆ ਰਹੇ ਸਨ ਤੇ ਗੋਦਾਵਰੀ ਤੋਂ ਸੱਚਖੰਡ ਚੌਰਾਹੇ ਤੱਕ ਸਾਰੀ ਸੜਕ ਤੇ ਇਰਦ-ਗਿਰਦ ਸੰਗਤਾਂ ਹੀ ਸੰਗਤਾਂ ਹੋ ਗਈਆਂ। ਸਵੇਰੇ ਪੰਜ ਅਗਸਤ ਨੂੰ ਬੜਾ ਭਾਰੀ ਦੀਵਾਨ ਸਜਿਆ। ਸੰਗਤਾਂ ਦਾ ਕੋਈ ਅੰਤ ਨਹੀਂ ਸੀ। ਬਾਬਾ ਜੀ ਦੀਆਂ ਨਜ਼ਰਾਂ ਵਿੱਚ ਹਿੰਦੂ, ਸਿੱਖ ਜਾਂ ਮੁਸਲਮਾਨ ਦਾ ਕੋਈ ਫਰਕ ਨਹੀਂ ਸੀ। ਆਪ ਹਰ ਇੱਕ ਨੂੰ ਇੱਕੋ ਨਜ਼ਰ ਨਾਲ ਤੱਕਦੇ ਸਨ, ਜਿਸ ਕਰਕੇ ਹਿੰਦੂਆਂ ਤੋਂ ਇਲਾਵਾ ਬਹੁਤ ਸਾਰੇ ਮੁਸਲਮਾਨ ਆਪ ਜੀ ਨੂੰ ਪੀਰ ਜੀ ਕਹਿੰਦੇ ਸਨ। ਖਾਸ ਕਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨਵਾਬ ਸ਼ਹਾਬੁੱਦੀਨ ਸਾਹਿਬ, ਜੋ ਕਿ ਇੱਕ ਆਦਰਸ਼ ਮੁਸਲਮਾਨ ਸਨ, ਆਪ ਜੀ 'ਤੇ ਬਹੁਤ ਭਰੋਸਾ ਤੇ ਸ਼ਰਧਾ ਰੱਖਦੇ ਸਨ। ਸੋ ਇਸ ਅਸਹਿ ਵਿਛੋੜੇ ਦਾ ਉਹਨਾਂ ਨੇ ਸਜੇ ਦੀਵਾਨ ਵਿੱਚ ਹਾਜ਼ਰ ਹੋ ਕੇ ਬੜਾ ਭਾਰੀ ਦੁੱਖ ਪ੍ਰਗਟ ਕਰਦਿਆਂ ਹੋਇਆਂ ਮਹਾਂਪੁਰਸ਼ਾਂ ਦੇ ਜੀਵਨ 'ਤੇ ਕਾਫੀ ਚਾਨਣ ਪਾਇਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਮੁਸਲਮਾਨ ਅਫਸਰ ਮਹਾਂਪੁਰਸ਼ਾਂ ਦੇ ਆਖਰੀ ਦਰਸ਼ਨਾਂ ਲਈ ਆਏ। ਇਹ ਨਜ਼ਾਰਾ ਬਹੁਤ ਹੀ ਦੇਖਣਯੋਗ ਸੀ। ਇਸ ਦਿਨ ਸਾਰੇ ਸ਼ਹਿਰ ਵਾਸੀਆਂ, ਹਿੰਦੂ ਮੁਸਲਮਾਨਾਂ ਨੇ ਸ਼ੋਕ ਵਜੋਂ ਪੂਰਨ ਹੜਤਾਲ ਕੀਤੀ। ਕੋਈ ਦਸ ਬਾਰਾਂ ਵਜੇ ਆਪ ਜੀ ਦੀ ਪੰਜ ਭੂਤਕ ਦੇਹੀ ਦਾ ਪੁਸ਼ਪ ਪਾਲਕੀ ਵਿੱਚ ਜਲੂਸ ਕੱਢਿਆ ਗਿਆ, ਜਿਸ ਵਿੱਚ ਬੇਅੰਤ ਸੰਗਤਾਂ ਸਨ। ਜਿੱਥੋਂ ਤੱਕ ਨਿਗਾਹ ਪੈਂਦੀ ਸੀ, ਸੰਗਤਾਂ ਹੀ ਸੰਗਤਾਂ ਨਜ਼ਰ ਆਉਂਦੀਆਂ ਸਨ, ਜਿਨ੍ਹਾਂ ਵਿੱਚ ਹਰ ਮਜ਼ਹਬ ਦੇ ਲੋਕ ਸ਼ਾਮਲ ਸਨ। ਇਹ ਜਲੂਸ ਸਾਰੇ ਸ਼ਹਿਰ ਵਿੱਚ ਦੀ ਹੁੰਦਾ ਹੋਇਆ ਸ਼ਾਮ ਨੂੰ ਚਾਰ ਕੁ ਵਜੇ ਗੁਰਦੁਆਰਾ ਸਾਹਿਬ ਵਾਪਸ ਪੁੱਜਿਆ। ਗੁਰਦੁਆਰਾ ਲੰਗਰ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਦੇ ਲਾਗੇ, ਜਿੱਥੇ ਹੁਣ ਆਪ ਜੀ ਦਾ ਅੰਗੀਠਾ ਸਾਹਿਬ ਬਣਿਆ ਹੈ, ਇੱਥੇ ਆਪ ਜੀ ਦੀ ਦੇਹੀ ਦਾ ਚੰਦਨ, ਘਿਓ ਆਦਿ ਸੁਗੰਧਿਤ ਚੀਜ਼ਾਂ ਨਾਲ ਸੰਸਕਾਰ ਕੀਤਾ ਗਿਆ। ਸ਼੍ਰੀਮਾਨ ਬਾਬਾ ਜੀ ਦਾ ਦੁਸਹਿਰਾ ਤੇਰਾਂ ਅਗਸਤ ਉੱਨੀ ਸੌ ਸੰਤਾਲੀ ਭਾਵ ਉਨੱਤੀ ਸਾਵਣ ਦੋ ਹਜ਼ਾਰ ਚਾਰ ਨੂੰ ਆਪ ਜੀ ਦਾ ਦੁਸਹਿਰਾ ਮਨਾਇਆ ਗਿਆ। ਸਵੇਰੇ ਅੱਠ ਵਜੇ ਸੱਚਖੰਡ ਵਾਸੀ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਜੀ ਦੇ ਫੁੱਲਾਂ ਦਾ ਜਲੌ ਕੱਢ ਕੇ ਨਗੀਨਾ ਘਾਟ ਗੋਦਾਵਰੀ ਵਿੱਚ ਜਲ ਪ੍ਰਵਾਹ ਕੀਤਾ ਗਿਆ। ਕੋਈ ਨੌ ਕੁ ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਦੀਵਾਨ ਸਜਿਆ। ਦੀਵਾਨ ਵਿੱਚ ਸ਼ਹਿਰ ਦੇ ਪਤਵੰਤਿਆਂ ਸੱਜਣਾਂ ਤੋਂ ਇਲਾਵਾ ਧਰਮ ਮੂਰਤੀ ਸ਼੍ਰੀਮਾਨ ਹੈੱਡ ਪੁਜਾਰੀ ਗੋਪਾਲ Singh ਜੀ ਸਰਬਰਾਹ ਸਾਹਿਬ, ਪੰਜ ਪਿਆਰੇ ਸਾਹਿਬਾਨ ਸੱਚਖੰਡ ਸਾਹਿਬ, ਧਰਮ ਮੂਰਤੀ ਬਾਬਾ ਧਰਮ Singh ਜੀ ਜਥੇਦਾਰ ਗੁਰਦੁਆਰਾ ਮਾਤਾ ਸਾਹਿਬ ਜੀ, ਡਿਪਟੀ ਕਮਿਸ਼ਨਰ ਜ਼ਿਲ੍ਹਾ ਤੇ ਹੋਰ ਬਹੁਤ ਮੁਖੀ ਸੱਜਣਾਂ ਨੇ ਦਰਸ਼ਨ ਦਿੱਤੇ।
ਸੰਗਤਾਂ ਦਾ ਅੰਤ ਪਾਰਾਵਾਰ ਨਹੀਂ ਸੀ ਪਾਇਆ ਜਾਂਦਾ। ਕੋਈ ਗਿਆਰਾਂ ਕੁ ਵਜੇ ਬਾਬਾ ਜੀ ਦੇ ਸਥਾਪਿਤ ਕੀਤੇ ਹੋਏ ਸੇਵਕ ਸ਼੍ਰੀਮਾਨ ਸੰਤ ਬਾਬਾ ਹਰਨਾਮ Singh ਜੀ ਨੂੰ ਸਰਬੱਤ ਸੰਗਤ ਨੇ ਹਰ ਪ੍ਰਕਾਰ ਯੋਗਤਾ ਵਿੱਚ ਨਿਪੁੰਨ ਸਮਝਦੇ ਹੋਏ ਉਹਨਾਂ ਨੂੰ ਇਹ ਮਹਾਨ ਸੇਵਾ ਨਿਭਾਉਣ ਲਈ ਬੇਨਤੀ ਕੀਤੀ। ਬੇਸ਼ੱਕ ਸੰਤ ਮਹਾਰਾਜ ਜੀ ਦੇ ਕਈ ਵਾਰ ਨਾ ਕਰਨ ਤੇ, ਜੋ ਦਾਸ ਇੰਨੀ ਕਠਿਨ ਜ਼ਿੰਮੇਵਾਰੀ ਤੇ ਵਡਿਆਈਆਂ ਦੇ ਯੋਗ ਨਹੀਂ ਹੈ, ਫਿਰ ਵੀ ਗੁਰੂ ਰੂਪ ਸਾਧ ਸੰਗਤ ਨੇ ਕਿਸੇ ਅਥਾਹ ਪ੍ਰੇਮ ਵਿੱਚ ਸੰਤ ਮਹਾਰਾਜ ਜੀ ਦੀ ਅਤੁੱਟ ਘਾਲਣਾ ਨੂੰ ਮੁੱਖ ਰੱਖਦੇ ਹੋਏ ਇਹ ਮਹਾਨ ਸੇਵਾ ਉਹਨਾਂ ਨੂੰ ਸੌਂਪ ਕੇ ਸ਼੍ਰੀਮਾਨ ਹੈੱਡ ਪੁਜਾਰੀ ਸਾਹਿਬ ਜੀ ਵੱਲੋਂ ਉਹਨਾਂ ਨੂੰ ਦਸਤਾਰਬੰਦੀ ਕਰਾਈ ਗਈ। ਫਿਰ ਹੋਰ ਮੁਖੀ ਤੇ ਪ੍ਰੇਮੀ ਸੱਜਣਾਂ ਵੱਲੋਂ ਹਾਰਦਿਕ ਖੁਸ਼ੀ ਤੇ ਭੇਟਾਵਾਂ ਆਪ ਜੀ ਨੂੰ ਅਰਪਣ ਕੀਤੀਆਂ। ਚਾਰ ਫਰਵਰੀ ਉੱਨੀ ਸੌ ਅਠਤਾਲੀ ਭਾਵ ਬਾਈ ਮਾਘ ਦੋ ਹਜ਼ਾਰ ਚਾਰ ਦਿਨ ਬੁੱਧਵਾਰ ਨੂੰ ਗੁਰਦੁਆਰਾ ਲੰਗਰ ਸਾਹਿਬ ਵਿਖੇ ਸੱਚਖੰਡ ਵਾਸੀ ਬਾਬਾ ਜੀ ਦੀ ਛਮਾਹੀ ਮਨਾਈ ਗਈ। ਅਖੰਡ ਪਾਠਾਂ ਦੀ ਸਮਾਪਤੀ ਹੋਣ ਤੇ ਬੜਾ ਆਨੰਦਮਈ ਦੀਵਾਨ ਸਜਿਆ। ਹਰ ਪਾਸੇ ਗਹਿਮਾ ਗਹਿਮ ਸੀ, ਸੰਗਤਾਂ ਦਾ ਕੋਈ ਅੰਤ ਨਹੀਂ ਸੀ ਪਾਇਆ ਜਾਂਦਾ। ਇਸ ਦੀਵਾਨ ਤੇ ਗੁਰੂ ਕੇ ਲੰਗਰ ਦਾ ਨਜ਼ਾਰਾ ਬਹੁਤ ਹੀ ਸ਼ਲਾਘਾਯੋਗ ਦੇਖਿਆ ਗਿਆ। ਇੱਥੇ ਸਭ ਅਵਸਰ ਤੇ ਸੰਤ ਮਹਾਰਾਜ ਜੀ ਨੂੰ ਗੁਰਦੁਆਰਾ ਸੱਚਖੰਡ ਸਾਹਿਬ ਤਖਤ ਸਾਹਿਬ ਵੱਲੋਂ ਮਾਨ ਪੱਤਰ ਬਖਸ਼ਿਆ ਗਿਆ, ਜਿਸ ਦਾ ਨਿਰੋਲ ਮੰਤਵ ਸੰਤ ਮਹਾਰਾਜ ਜੀ ਨੂੰ ਸੱਚਖੰਡ ਵਾਸੀ ਬਾਬਾ ਜੀ ਦੀ ਉੱਚੀ ਤੇ ਸੁੱਚੀ ਗੱਦੀ ਦੀ ਜਥੇਦਾਰੀ ਤੇ ਸੰਗਤਾਂ ਦੀ ਉਸੇ ਤਰ੍ਹਾਂ ਤਨੋ ਮਨੋ ਹੋ ਕੇ ਸੇਵਾ ਕਰਨ ਦਾ ਮਾਣ ਤੇ ਸਤਿਕਾਰ ਬਖਸ਼ਣਾ ਸੀ। ਹੁਣ ਹਰ ਸਾਲ ਚਾਰ ਅਗਸਤ ਨੂੰ ਮਹਾਂਪੁਰਸ਼ਾਂ ਦੀ ਬਰਸੀ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਏ ਤੇ ਬੜੀ ਗੁਣੀ ਗਿਆਨੀ ਸੱਜਣ ਇਸ ਪਵਿੱਤਰ ਅਵਸਰ ਤੇ ਦਰਸ਼ਨ ਦਿੰਦੇ ਨੇ। ਸੋ ਬੇਨਤੀ ਹੈ ਜੋ ਸਰਬੱਤ ਸੰਗਤਾਂ ਪਰਿਵਾਰਾਂ ਸਮੇਤ ਹੁਣ ਹੁੰਮ ਹੁਮਾ ਕੇ ਇਸ ਪਵਿੱਤਰ ਦਿਹਾੜੇ ਦਰਸ਼ਨ ਬਖਸ਼ ਕੇ ਚੋਜੀ ਪਾਤਸ਼ਾਹ ਜੀ ਦੀ ਪ੍ਰੇਮ ਪ੍ਰਸੰਨਤਾ ਪ੍ਰਾਪਤ ਕਰਨ ਤੇ ਸੇਵਕਾਂ ਦੇ ਹੌਸਲੇ ਵਧਾਉਣ। ਸੋ ਦਾਸ ਹੁਣ ਇੱਥੇ ਹੀ ਕਲਮ ਨੂੰ ਰੋਕਦਾ ਹੋਇਆ ਸਰਬੱਤ ਸਾਧ ਸੰਗਤ ਪਾਸੋਂ ਆਪਣੀਆਂ ਭੁੱਲਾਂ ਲਈ ਖਿਮਾ ਦੀ ਜਾਚਨਾ ਕਰਦਾ ਹੈ। ਇਸ ਨੂੰ ਮਹਾਂਪੁਰਸ਼ਾਂ ਦਾ ਜੀਵਨ ਕਹਿਣਾ ਸੂਰਜ ਨੂੰ ਦੀਵਾ ਵਿਖਾਉਣ ਦੇ ਬਰਾਬਰ ਹੈ। ਇਹ ਤਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਪ੍ਰੇਮੀਆਂ ਦੀ ਪ੍ਰੇਮ ਭੇਟਾ ਹੈ ਤੇ ਆਪਣੇ ਵੀਰਾਂ ਭੈਣਾਂ ਨੂੰ ਇੱਕ ਪ੍ਰੇਮ ਪਾਤੀ ਹੈ। ਜੇ ਇਸ ਦਾ ਰੰਗ ਕਿਸੇ ਇੱਕ ਅੱਧ ਵਡਭਾਗੀ ਰੂਹ ਨੂੰ ਵੀ ਚੜ੍ਹ ਜਾਵੇ ਤੇ ਇਹ ਉਦਮ ਸਫਲਾ ਹੋਵੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।